ਅੱਜ ਆਪਾਂ ਇੱਕ ਕਵਿਤਾ ਪੇਸ਼ ਕਰ ਰਹੇ ਹਾਂ ਤੁਹਾਡੇ ਨਾਲ। ਵੈਸੇ ਅਖਬਾਰ 'ਚ ਤਾਂ ਆ ਗਈ ਸੀਗੀ ਇਹ, ਮੈਗਜ਼ੀਨ ਦੇ ਵਿੱਚ। ਸੁਣਿਓ ਧਿਆਨ ਨਾਲ। ਵਿਦਵਾਨ ਤੇ ਗਿਆਨੀ ਜ਼ਿਆਦਾ, ਘੱਟ ਇਨਸਾਨ ਕੁੜੇ। ਵਿਦਵਾਨ ਤੇ ਗਿਆਨੀ ਜ਼ਿਆਦਾ, ਘੱਟ ਇਨਸਾਨ ਕੁੜੇ। ਲੁੱਟੀ ਪੁੱਟੀ ਜਾਂਦੇ, ਐਜੂਕੇਸ਼ਨ ਪੱਖੋਂ ਮਰਦਾ ਗਿਆਨ ਕੁੜੇ। ਵਿਦਵਾਨ ਤੇ ਗਿਆਨੀ ਜ਼ਿਆਦਾ, ਘੱਟ ਇਨਸਾਨ ਕੁੜੇ। ਲੁੱਟੀ ਪੁੱਟੀ ਜਾਂਦੇ, ਐਜੂਕੇਸ਼ਨ ਪੱਖੋਂ ਮਰਦਾ ਗਿਆਨ ਕੁੜੇ। ਜਿੰਨੇ ਖੁੱਲ੍ਹੇ ਨਵੇਂ ਸਕੂਲ, ਮੈਂ ਜਵਾਕ ਨਾ ਓਨੇ ਵੇਖੇ ਨੇ। ਪਹਿਲਾਂ ਦੂਰ ਦੂਰ ਹੁੰਦੇ ਸੀ, ਹੁਣ ਉਸੇ ਪਿੰਡ 'ਚ ਹੀ ਸਹੁਰੇ ਪੇਕੇ ਨੇ। ਭਾਵੇਂ ਗੁਰੂ ਘਰ ਹਰੇਕ ਪਿੰਡ 'ਚ ਤਿੰਨ ਚਾਰ ਨੇ, ਭਾਵੇਂ ਗੁਰੂ ਘਰ ਹਰੇਕ ਪਿੰਡ 'ਚ ਤਿੰਨ ਚਾਰ ਨੇ, ਗੁਰਬਾਣੀ ਦੇ ਅਰਥ ਕੋਈ ਨਹੀਂ ਦੱਸਦਾ, ਬਹੁਤੇ ਕਲਾਕਾਰ ਨੇ। ਸੌ ਮੀਟਰ ਦੀ ਦੂਰੀ ਤੈਅ ਕੀਤੀ, ਉਦੋਂ ਅੱਗੇ ਠੇਕੇ ਨੇ। ਪਹਿਲਾਂ ਦੂਰ ਦੂਰ ਹੁੰਦੇ ਸੀ, ਅੱਜ ਕੱਲ੍ਹ ਉਸੇ ਪਿੰਡ 'ਚ ਹੀ ਸਹੁਰੇ ਪੇਕੇ ਨੇ। ਸ਼ਹੀਦੀ ਕਿਉਂ ਦਿੱਤੀ, ਕਿਸੇ ਨੂੰ ਕੋਈ ਯਾਦ ਨਹੀਂ। ਚਾਰ ਦਿਨ ਸ਼ੋਰ ਸ਼ਰਾਬਾ, ਹਲਚਲ ਕੋਈ ਬਾਅਦ ਨਹੀਂ। ਸ਼ਹੀਦੀ ਕਿਉਂ ਦਿੱਤੀ, ਕਿਸੇ ਨੂੰ ਕੋਈ ਯਾਦ ਨਹੀਂ। ਚਾਰ ਦਿਨ ਸ਼ੋਰ ਸ਼ਰਾਬਾ, ਹਲਚਲ ਕੋਈ ਬਾਅਦ ਨਹੀਂ। ਬਸ ਛਬੀਲਾਂ ਤੇ ਲੰਗਰ ਲਾਉਣੇ, ਲਾ ਕੇ ਛਕ ਲੈਣੇ ਚੇਤੇ ਨੇ। ਪਹਿਲਾਂ ਦੂਰ ਦੂਰ ਹੁੰਦੇ ਸੀ, ਹੁਣ ਉਸੇ ਪਿੰਡ 'ਚ ਹੀ ਸਹੁਰੇ ਪੇਕੇ ਨੇ। ਕਿਰਸਾਨਾਂ ਸਿਰ ਮੜ੍ਹਿਆ, ਸਰਕਾਰਾਂ ਨੇ ਪੱਟੇ ਰੁੱਖ ਕੁੜੇ। ਵਿਕਾਸ ਬਰਬਾਦੀ ਕੋਈ ਸਮਝੇ ਨਾ, ਇਹੋ ਆ ਦੁੱਖ ਕੁੜੇ। ਕਿਰਸਾਨਾਂ ਸਿਰ ਮੜ੍ਹਿਆ, ਸਰਕਾਰਾਂ ਨੇ ਪੱਟੇ ਰੁੱਖ ਕੁੜੇ। ਵਿਕਾਸ ਬਰਬਾਦੀ ਕੋਈ ਸਮਝੇ ਨਾ, ਇਹੋ ਆ ਦੁੱਖ ਕੁੜੇ। ਕੀ ਸਾਨੂੰ ਲੋੜ ਨਹੀਂ ਛਾਂ ਪਾਣੀ ਦੀ? ਕੀ ਸਾਨੂੰ ਲੋੜ ਨਹੀਂ ਛਾਂ ਪਾਣੀ ਦੀ? ਪਿੰਡੇ ਸਾਡੇ ਵੀ ਲੋ ਨੇ ਸੇਕੇ ਨੇ। ਪਹਿਲਾਂ ਦੂਰ ਦੂਰ ਹੁੰਦੇ ਸੀ, ਅੱਜ ਕੱਲ੍ਹ ਇੱਕੋ ਪਿੰਡ 'ਚ ਹੀ ਸਹੁਰੇ ਪੇਕੇ ਨੇ। ਬਜ਼ੁਰਗ ਤੇ ਬੋਹੜ ਕਿਰਤੀ ਸਾਡੇ ਸ਼ਾਨ ਪਿੰਡਾਂ ਦੀ। ਬਜ਼ੁਰਗ, ਬੋਹੜ ਤੇ ਕਿਰਤੀ ਸਾਡੇ ਸ਼ਾਨ ਪਿੰਡਾਂ ਦੀ। ਦਵਾਈ ਬਣਾ ਵਰਤ ਲੈਂਦੇ ਸੀ ਅੱਕਾਂ ਤੇ ਰਿੰਡਾਂ ਦੀ। ਖਾਲੀ ਛੱਪੜ ਵੇਖ ਮੱਝਾਂ ਗਾਵਾਂ ਦੇ ਪੈਂਦੇ ਭੁਲੇਖੇ ਨੇ। ਖਾਲੀ ਛੱਪੜ ਵੇਖ ਮੱਝਾਂ ਗਾਵਾਂ ਦੇ ਪੈਂਦੇ ਭੁਲੇਖੇ ਨੇ। ਪਹਿਲਾਂ ਦੂਰ ਦੂਰ ਹੁੰਦੇ ਸੀ, ਅੱਜ ਕੱਲ੍ਹ ਇੱਕੋ ਪਿੰਡ 'ਚ ਹੀ ਸਹੁਰੇ ਪੇਕੇ ਨੇ। ਅੱਜ ਕੱਲ੍ਹ ਇੱਕੋ ਪਿੰਡ 'ਚ ਹੀ ਸਹੁਰੇ ਪੇਕੇ ਨੇ।